ਸਾਡੇ ਦਰਸ਼ਕ ਦੇਖਣਾ ਚਾਹੁੰਦੇ ਸੋਹਣੀ ਸੋਹਣੀ ਵੈਰਾਈਟੀ, ਕਿਉਂਕਿ ਵੱਡਾ ਡਿਪੂ ਕਹਿੰਦਾ ਕਿ ਅਸੀਂ ਟੌ ਠੱਪਾ ਬਣਾਉਣਾ, ਤਾਂ ਫਿਰ ਦਿਖਾਓ ਕਿੱਦਾਂ ਬਣਾਉਣ ਲੱਗੇ ਤੁਸੀਂ ਟੌ ਠੱਪਾ।
ਬਿਲਕੁਲ ਬਿਲਕੁਲ, ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ। ਦੇਖੋ ਫਰੰਟ ਤੇ ਦੇਖੋ ਟੈਡੀ ਬਣੇ ਹੈਗੇ ਆ ਤੇ ਨਾਲ ਦੇਖੋ ਬੈਕ ਤੇ ਵੀ।
ਮੈਂ ਤਾਂ ਦੇਖ ਕੇ ਹੀ ਖੁਸ਼ ਹੋਈ ਜਾ ਰਹੀ ਹੈ ਕਿ ਕਿੰਨੇ ਸੋਹਣੇ ਸੋਹਣੇ ਕਿਊਟ ਕਿਊਟ ਕੱਪੜੇ ਆਏ ਹੋਏ। ਅੱਜ ਤਾਂ ਜੈਕਟਾਂ, ਸਵੈਟਰਾਂ ਸਾਰਾ ਕੁਝ ਚੱਕ ਕੇ ਲੈ ਜਾਣਾ ਮੈਂ ਇੱਧਰੋਂ।
ਬਾਹਰ ਤੁਹਾਨੂੰ ਮਿਲਦਾ ਹੈਗਾ 1000 1200 ਦਾ, ਆਪਾਂ ਦੇ ਸਿਰਫ 400 ਤੇ 50 ਰੁਪਏ ਵਿੱਚ।
450 ਦੇ ਵਿੱਚ ਸਾਨੂੰ ਮਿਲ ਜਾਣਾ, ਟੈਗ ਵੀ ਲੱਗਿਆ ਹੋਇਆ, ਮੱਥਾ ਦੇਖ ਕੇ ਬਿੰਦੀ ਨਹੀਂ ਲਾਣੀ ਵੱਡੇ ਡਿਪੂ ਨੇ। ਇੱਦਾਂ ਦੀ ਜੈਕਟਸ 1100 1200 ਦੀ ਹੀ ਮਿਲਦੀਆਂ ਨੇ।
ਆਪਾਂ ਦੇ ਸਿਰਫ 300 ਤੇ 50 ਰੁਪਏ ਵਿੱਚ ਇਹ।
ਮਜ਼ਾਕ ਕਰ
ਆਹ ਦੇਖੋ ਮਾਰੇ ਆਪਾਂ ਹੀ ਟੈਗ ਤੇ ਮਾਰੇ ਕੈਮਰਾ ਮਾੜਿਆ, ਸਿਰਫ 350। ਤੁਸੀਂ ਪਾ ਕੇ ਚੈੱਕ ਕਰੋ, ਇਹ ਤੁਹਾਡਾ ਪ੍ਰੋਪਰ ਸਾਈਜ਼ ਆਉਣਾ। ਇਹ ਥੋੜਾ ਆਪਾਂ ਗੱਲਾਂ ਕਰੀ ਜਾਂਦੀ ਹੈਗੀਆਂ।
ਮੈਂ ਦੱਸ ਨਹੀਂ ਸਕਦੀ, ਮੈਂ ਆਲਰੇਡੀ ਖੁਸ਼ ਹੋ ਚੁੱਕੀ ਹਾਂ। ਇੰਨੀ ਸੋਹਣੀ ਵੈਰਾਈਟੀ ਜੇ ਤੁਹਾਨੂੰ ਇੰਨੇ ਸਸਤੇ ਪ੍ਰਾਈਸਸ ਵਿੱਚ ਮਿਲੇ ਨਾ, ਤਾਂ ਜਿਹੜਾ ਦਿਲ ਹੈ ਨਾ ਉਹ ਅਲੱਗ ਹੀ ਖੁਸ਼ ਹੋ ਜਾਂਦਾ ਹੈ। ਤੇ ਤੁਸੀਂ ਮੇਰੀ ਖੁਸ਼ੀ ਵੀ ਦੇਖ ਸਕਦੇ ਹੋ, ਤੁਸੀਂ ਵੀ ਖੁਸ਼ ਹੋ ਸਕਦੇ ਹੋ।
ਵੈਲਵਟ ਦੇ ਨਾਈਟ ਸੂਟ ਆ ਚੁੱਕੇ ਹੈਗੇ ਆ,
ਸਟੱਫ ਬਹੁਤ ਹੀ ਵਧੀਆ। ਮੈਂ ਇੱਕ ਇੱਕ ਚੀਜ਼ ਨੂੰ ਹੱਥ ਲਾ ਕੇ ਦੇਖ ਰਹੀ ਹਾਂ ਤੁਹਾਡੇ ਲਈ, ਕਿਉਂਕਿ ਮੈਂ ਚਾਹੁੰਦੀ ਹਾਂ ਕਿ ਤੁਸੀਂ ਜੇਕਰ ਕੁਝ ਚੂਜ਼ ਕਰੋ ਤਾਂ ਉਹ ਤੁਹਾਡੇ ਲਈ ਵੀ ਬੈਸਟ ਹੋਵੇ।
ਲੌਂਗ ਮਿਡੀਆਂ ਆ ਚੁੱਕੀਆਂ ਹੈਗੀਆਂ, ਪੂਰੇ ਸਟੈਚੂਅਲ ਪੀਸ ਹੈਗੇ ਆ।
ਕੀ ਪ੍ਰਾਈਸ ਸਟਾਰਟ ਹੋ ਜਾਂਦਾ ਹੈ ਹਰਜੀਤ ਜੀ ਇਹਨਾਂ ਦਾ?
ਸਭ ਕੋ ਹੈਗਾ 350 450 ਸਟਾਰਟ ਹੈਗਾ ਇਹ।
ਤੁਸੀਂ ਦੇਖੋ ਕਿੰਨੀ ਸੋਹਣੀ ਵੈਰਾਈਟੀ ਹੈ, ਇਸ ਵੇਲੇ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੁੰਦੇ ਇਹ ਸੂਟ।
ਕਲਰ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ, ਦੇਖੋ ਵਰਕ ਕਿੰਨੇ ਕਿੰਨੇ ਵਧੀਆ ਕੀਤੇ ਇਹ 'ਚ। ਕੁੜੀਆਂ ਦੀ ਮਨਪਸੰਦ ਆ ਚੁੱਕੀ ਜੀਨ ਦੀਆਂ ਪੈਂਟਾਂ। ਦੇਖੋ ਕਟੀ ਫੜੀ ਪਸੰਦ ਕਰਦੇ ਆ ਤੁਸੀਂ, ਸਟ੍ਰੇਟ ਪਸੰਦ ਕਰਦੇ ਹੈਗੇ ਆ ਤੁਸੀਂ, ਜਿੱਦਾਂ ਮਰਜ਼ੀ ਆਪਣੀ ਪਸੰਦ ਦੇ ਅਕੋਰਡਿੰਗ ਤੋਂ ਪੈਂਟਾਂ ਲੈ ਕੇ ਜਾ ਸਕਦੇ ਆ। ਬਹੁਤ ਸੋਹਣੀ ਤੁਹਾਡੇ ਵਾਸਤੇ ਪੈਂਟਾਂ ਆ ਚੁੱਕੀਆਂ ਜੀਨ 'ਚ ਵੀ।
ਪਜਾਮੇ ਜਿਹੜੇ ਹੈਗੇ ਆ ਉਸ ਤੁਹਾਨੂੰ ਪ੍ਰੋਪਰ ਗਰਮ ਰੱਖਣ ਵਾਲੇ ਹੈ ਤੇ ਫਲੀਸ ਲੱਗੀ ਹੋਈ ਹੈ। ਤੇ ਸਾਈਜ਼ ਦੇਖੋ ਇੱਧਰ XXL size ਤੁਹਾਨੂੰ ਮਿਲ ਜਾਣਾ, ਸਾਰੇ ਤਰੀਕੇ ਦੇ ਸਾਈਜ਼ ਮਿਲ ਜਾਣੇ, ਝੂਠ ਨਹੀਂ ਬੋਲਦੇ ਵੱਡੇ ਡਿਪੂ ਵਾਲੇ।
ਕੁੜੀਆਂ ਵਾਸਤੇ ਇਹ ਵੀ ਬਹੁਤ ਸੋਹਣੇ ਆ ਚੁੱਕੇ ਹੈਗੇ, ਬਲੇਜ਼ਰ ਆ ਚੁੱਕੇ ਹੈਗੇ ਆ, ਕਿੰਨੇ ਕਿੰਨੇ ਸੋਹਣੇ ਆ ਚੁੱਕੇ ਆ।
ਜਨਵਰੀ ਦੇ ਵਿੱਚ ਬਹੁਤ ਜ਼ਿਆਦਾ ਠੰਡ ਹੋਣ ਵਾਲੀ ਹੈ, ਕੋਟ ਤਾਂ ਕੰਪਲਸਰੀ ਹੋ ਹੀ ਜਾਂਦੇ, ਤੇ ਤੁਸੀਂ ਬਾਹਰੋਂ ਕਿਉਂ ਪਟਨੇ ਹੈ 7-8 ਹਜ਼ਾਰ ਜੇਕਰ ਤੁਹਾਨੂੰ ਉਹ ਚੀਜ਼ਾਂ ਸਸਤੇ ਦੇ ਵਿੱਚ ਵੱਡੇ ਡਿਪੂ ਤੋਂ ਮਿਲ ਜਾਂਦੀਆਂ ਨੇ। ਜੇਕਰ ਤੁਸੀਂ ਬਾਹਰ ਵੀ ਰਹਿੰਦੇ ਹੋ, ਤੁਹਾਡੇ ਕੋਈ ਰਿਲੇਟਿਵਸ ਜਿਹੜੇ ਬਾਹਰ ਰਹਿੰਦੇ, ਤੁਸੀਂ ਉਹਨਾਂ ਲਈ ਸ਼ਾਪਿੰਗ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇੱਧਰੋਂ ਡਾਇਰੈਕਟ ਡਿਲੀਵਰੀ ਵੀ ਭਿਜਵਾ ਸਕਦੇ ਹੋ ਉਹਨਾਂ ਲਈ।
ਆ ਦੇਖੋ ਕੁੜੀਆਂ ਵਾਸਤੇ ਕਿੰਨੇ ਕਿੰਨੇ ਵਧੀਆ ਆ ਚੁੱਕੇ, ਸਵੈਟ ਸ਼ਰਟ ਆ ਚੁੱਕੀ ਹੈਗੀ।
ਬਹੁਤ ਹੀ ਜ਼ਿਆਦਾ ਕਿਊਟ ਜੈਕਟਸ ਨੇ, ਕ੍ਰੌਪ ਦੀ ਕ੍ਰੌਪ ਨੇ, ਸੌਫਟ ਦੀ ਸੌਫਟ ਨੇ, ਤੁਹਾਨੂੰ ਬਿਲਕੁਲ ਨਿੱਘਾ ਰੱਖਣ ਵਾਲੀਆਂ ਨੇ। ਤੇ ਜੈਕਟਸ ਤੁਸੀਂ ਦੇਖ ਲਈ, ਹੁਣ ਤੁਸੀਂ ਹੁਡੀਜ਼ ਵੀ ਦੇਖ ਲਓ ਕਿ ਸੋਹਣੇ ਸੋਹਣੇ ਕਲਰ ਆਪਸ਼ਨਸ ਜਿਹੜੇ ਹੈਗੇ ਤੁਹਾਨੂੰ ਮਿਲ ਜਾਣੇ, ਔਰੇਂਜ ਹੈ, ਰੈੱਡ ਹੈ, ਵੈਰਾਈਟੀ ਬਹੁਤ ਜ਼ਿਆਦਾ ਹੈ।
ਕੁੜੀਆਂ ਵਾਸਤੇ ਆ ਚੁੱਕੇ ਹੈਗੇ ਵੈਲਵਟ ਦੇ, ਦੇਖੋ ਕਿੰਨੇ ਵਧੀਆ ਪਲਾਜ਼ੋ ਸੂਟ ਆ ਚੁੱਕੇ ਹੈਗੇ, ਜਾਣੀ ਕਿ 550 ਸਟਾਰਟ ਤੇ ਕਸਟਮਰ ਦੀ ਪਸੰਦ ਹੈਗੀ ਆ। ਆਹ ਦੇਖੋ ਕੁੜੀਆਂ ਵਾਸਤੇ ਆ ਚੁੱਕੇ ਟਰੈਕ ਸੂਟ ਆ ਚੁੱਕੇ ਜੀ, ਹੁਣ ਇਹ ਹੁੱਡੀ ਵਾਲੇ ਆ ਚੁੱਕੇ ਟਰੈਕ ਸੂਟ, ਬਹੁਤ ਪਿਆਰਾ ਦੇਖੋ ਸਟਾਫ ਆ ਚੁੱਕਾ ਹੈਗਾ, ਵਿਦ ਕੈਪ ਆ ਚੁੱਕੀ, ਫਰੰਟ ਤੇ ਪਾਕਟ ਆ ਚੁੱਕੇ ਹੈਗੀਆਂ, ਲੋਅਰ ਵੀ ਆ ਚੁੱਕਾ ਨਾਲ।
ਅੰਦਰ ਫਲੀਸ ਲੱਗੀ ਹੋਈ ਹੈ ਪ੍ਰੋਪਰ, ਤੁਹਾਨੂੰ ਵਾਰਮ ਰੱਖਣ ਵਾਲੀ ਹੈ। ਤੇ ਨਾਲ ਆ ਦੇਖੋ ਇਹਦੇ ਨਾਲ ਤੁਹਾਨੂੰ ਮਿਲ ਜਾਣਾ ਪਜਾਮਾ, ਤੇ ਤੁਸੀਂ ਆਪਣੇ ਅਕੋਰਡਿੰਗ ਲੈ ਕੇ ਜਾ ਸਕਦੇ ਹੋ, ਸਾਈਜ਼ ਅਕੋਰਡਿੰਗ, ਤੇ ਤੁਹਾਨੂੰ ਪ੍ਰਾਈਜ਼ਸ ਵੀ ਤੁਸੀਂ ਆਪਣੇ ਅਕੋਰਡਿੰਗ ਚੂਜ਼ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Haqeeqat TV Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਨੰਦਨੀ ਅਰੋੜਾ। ਹੁਣ ਤੁਸੀਂ ਦੇਖ ਕੇ ਜਾਣ ਹੀ ਚੁੱਕੇ ਹੋਵੋਗੇ ਕਿ ਮੈਂ ਕਿੱਥੇ ਆ ਚੁੱਕੀ ਹਾਂ। ਹੁਣ ਆਪਾਂ ਖੜੇ ਹਾਂ ਵੱਡੇ ਡਿਪੂ ਬੰਗਾ ਦੇ ਵਿੱਚ, ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਵੇਲੇ ਵਿੰਟਰਸ ਪੀਕ ਤੇ ਨੇ, ਤੇ ਵਿੰਟਰਸ ਪੀਕ ਤੇ ਇਹਦਾ ਮਤਲਬ ਇਹੀ ਹੈ ਕਿ ਸੋਹਣੇ ਸੋਹਣੇ ਕੱਪੜੇ ਚਾਹੀਦੇ ਨੇ, ਤੇ ਸੋਹਣੇ ਸੋਹਣੇ ਕੱਪੜੇ ਕਿੱਧਰੋਂ ਮਿਲਣਗੇ? ਵੱਡੇ ਡਿਪੂ ਤੋਂ ਮਿਲਣਗੇ।
ਤੇ ਵੱਡੇ ਡਿਪੂ ਦੇ ਵਿੱਚ ਇੱਕ ਚੀਜ਼ ਦੀ ਬਹੁਤ ਵੱਡੀ ਖਾਸੀਅਤ ਹੈ ਕਿ ਟੌਰ ਠੱਪਾ ਤਾਂ ਤੁਹਾਡਾ ਬਣਨਾ ਹੀ ਹੈ, ਸਟਾਈਲ ਦਾ ਪੂਰਾ ਧਿਆਨ ਰੱਖਿਆ ਗਿਆ ਤੇ ਪ੍ਰਾਈਸ ਦਾ ਪੂਰਾ ਧਿਆਨ ਰੱਖਿਆ ਗਿਆ। ਤੇ ਹੁਣ ਸਰਦੀਆਂ ਪੀਕ ਤੇ ਆਈ ਚੁੱਕੀਆਂ ਨੇ ਤੇ ਆਪਾਂ ਵੈਰਾਈਟੀ ਵੀ ਦੇਖਣੀਆਂ ਹੀ ਨੇ, ਕਿਉਂਕਿ ਟੌਰ ਠੱਪਾ ਬਣਨਾ ਜਿਹੜਾ ਹੈ ਉਹ ਹੈ ਬਹੁਤ ਜ਼ਿਆਦਾ ਜ਼ਰੂਰੀ। ਤੇ ਹੁਣ ਆਪਾਂ ਲੱਭਦੇ ਹਾਂ ਹਰਜੀਤ ਜੀ ਨੂੰ ਤੇ ਪੁੱਛਦੇ ਹਾਂ ਕਿਹੜੀ ਕਿਹੜੀ ਸੋਹਣੀ ਸੋਹਣੀ ਵੈਰਾਈਟੀ ਆਈ ਹੋਈ ਹੈ। ਕੁਝ ਜੈਕਟਾਂ, ਕੁਝ ਕੋਟ, ਕੁਝ ਅੱਡ ਅੱਡ ਤਰੀਕੇ ਦੀ ਵੈਰਾਈਟੀ ਦੇਖਾਂਗੇ ਤੇ ਦੇਖਾਂਗੇ ਕਿ ਕਿੰਨਾ ਕੁ ਟੌਰ ਠੱਪਾ, ਜਿਹੜੀ ਗੱਲ ਕਰਦੇ ਵੱਡੇ ਡਿਪੂ ਵਾਲੇ ਕਿ ਅਸੀਂ ਤਾਂ ਟੌਰ ਠੱਪਾ ਬਣਾਉਂਦੇ ਹਾਂ, ਦੇਖਦੇ ਕਿੰਨਾ ਕੁ ਟੌਰ ਠੱਪਾ ਜਿਹੜਾ ਹੈਗਾ ਆਪਣਾ ਬਣਨ ਵਾਲਾ ਹੈ। ਆਓ ਗੱਲਬਾਤ ਕਰਦੇ ਹਾਂ। ਜਿਵੇਂ ਅਸੀਂ ਜਾਣਦੇ ਹਾਂ ਕਿ ਜਿਹੜੇ ਸਾਡੇ ਹਰਜੀਤ ਜੀ ਨੇ ਉਹ ਹਮੇਸ਼ਾ ਬਿਜ਼ੀ ਰਹਿੰਦੇ ਆ ਤੇ ਸਾਨੂੰ ਸਪੈਸ਼ਲੀ ਉਹਨਾਂ ਨੂੰ ਰਿਕੁਐਸਟ ਕਰਨੀ ਪੈਂਦੀ ਹੈ ਕਿ ਪਲੀਜ਼ ਹਰਜੀਤ ਜੀ, ਥੋੜਾ ਜਿਹਾ ਆਪਣਾ ਟਾਈਮ ਦੇ ਦਿਆ ਕਰੋ, ਸਾਨੂੰ ਵੀ ਵੈਰਾਈਟੀ ਦਿਖਾ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੋ? ਠੀਕ ਹੋ?
ਮੈਂ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ ਆ। ਹੋਰ ਸੁਣਾਓ, ਕੀ ਸੇਵਾ ਕਰੀ ਅੱਜ?
ਸੇਵਾ ਇਹ ਹੈ ਕਿ ਸਾਡੇ ਦਰਸ਼ਕ ਦੇਖਣਾ ਚਾਹੁੰਦੇ ਸੋਹਣੀ ਸੋਹਣੀ ਵੈਰਾਈਟੀ, ਕਿਉਂਕਿ ਵੱਡਾ ਡਿਪੂ ਕਹਿੰਦਾ ਕਿ ਅਸੀਂ ਟੌਰ ਠੱਪਾ ਬਣਾਉਣਾ, ਤਾਂ ਫਿਰ ਦਿਖਾਓ ਕਿੱਦਾਂ ਬਣਾਉਣ ਲੱਗੇ ਤੁਸੀਂ ਟੌਰ ਠੱਪਾ।
ਆਪਾਂ ਮਾੜੀ ਚੀਜ਼ ਕਦੇ ਦਿਖਾਲੀ ਨਹੀਂ ਹੈਗੀ, ਸਾਨੂੰ ਪਤਾ, ਠੀਕ ਆ। ਆ ਦੇਖੋ ਸਾਡੇ ਭੈਣਾਂ ਵਾਸਤੇ ਕਿੰਨੀ ਕਿੰਨੀ ਵਧੀਆ ਆ ਚੁੱਕੀਆਂ ਹੈਗੀਆਂ ਹਾਫ ਸਲੀਵ ਦੀ ਜੈਕਟਾਂ। ਦੱਸੋ ਕੀ ਪ੍ਰਾਈਸ ਹੋਊਗਾ ਤੁਹਾਡੇ ਹਿਸਾਬ ਨਾਲ ਇਹਦਾ?
ਇਹ ਤਾਂ ਬਹੁਤ ਸੋਹਣੀਆਂ ਜੈਕਟਸ ਨੇ, ਅੱਜਕੱਲ ਬੜੀ ਟ੍ਰੈਂਡ ਦੇ ਵਿੱਚ ਚੱਲ ਰਹੀਆਂ ਨੇ, ਘੱਟੋ ਘੱਟ ਹੁੰਦੀਆਂ ਨੇ 1100-1200 ਦੀਆਂ।
ਇਹ ਹੈਗਾ ਵੱਡਾ ਡਿਪੂ, ਫੇਰ ਵੀ ਸਹੀ ਸਹੀ ਦੱਸੋ ਰੇਟ ਕੀ ਹੈ ਤੁਹਾਡੇ ਹਿਸਾਬ ਨਾਲ?
ਨਹੀਂ, ਮੈਂ ਹਜੇ ਪਰਸੋਂ ਬ੍ਰਾਂਡ ਤੇ ਜਾ ਕੇ ਆਈ ਹਾਂ, ਇਦਾਂ ਦੀ ਜੈਕਟਸ 1100 1200 ਦੀ ਹੀ ਮਿਲਦੀਆਂ ਨੇ।
ਆਪਾਂ ਦੇਣੀ ਸਿਰਫ 300 ਤੇ 50 ਰੁਪਏ ਵਿੱਚ ਇਹ।
ਮਜ਼ਾਕ ਕਰ ਰਹੇ ਹੋ?
ਆਹ ਦੇਖੋ ਮਾਰੇ, ਆਪਾਂ ਹੀ ਟੈਗ ਤੇ ਮਾਰੇ ਕੈਮਰਾ ਮਾੜਿਆ, ਸਿਰਫ 350, ਯਾਨੀ ਕਿ 350 ਦੇਣੀ ਹੈਗੀ ਆ।
ਇਹ ਟੈਗ ਝੂਠਾ ਲਾਇਆ ਨਾ?
ਆਹ ਜਿਹੜੀ ਮਰਜ਼ੀ ਜੈਕਟ ਤੁਸੀਂ ਚੈੱਕ ਕਰ ਸਕਦੇ ਆ, ਠੀਕ ਹੈ। ਸਿਰਫ 350 ਲੈ ਕੇ ਜਾ ਸਕਦੇ, ਬੇਸ਼ੁਮਾਰ ਵੈਰਾਈਟੀ ਆ ਚੁੱਕੀ। ਹੁਣ ਕੁੜੀਆਂ ਆਪਾਂ ਨਾਰਾਜ਼ ਨਹੀਂ ਕਰਨੀ ਹੈਗੀਆਂ, ਠੰਡ ਤਾਂ ਆਪੇ ਦੂਰ ਹੋਣੀ ਹੈ ਰੇਟ ਸੁਣ ਕੇ, ਕਿਉਂਕਿ 350 ਰੇਟ ਇੰਨਾ ਘੱਟ ਹੈ। ਮੇਰੇ ਕੁੜੀਆਂ ਨੱਠੀਆਂ ਹੋਣੀਆਂ, ਭਾਵੇਂ ਦੋ ਦੋ ਚਾਰ ਚਾਰ ਪੀਸ ਲੈ ਜਾਓ।
350, 350 ਦੇ ਵਿੱਚ ਤੁਹਾਨੂੰ ਇਹ ਵਾਲੀ ਜੈਕਟਸ ਮਿਲ ਜਾਣੀ ਜਿਹੜੀ ਇਸ ਵੇਲੇ ਟ੍ਰੈਂਡ ਦੇ ਵਿੱਚ ਨੇ। ਤੁਸੀਂ ਲੌਂਗ ਲਾਈਕ ਸਵੈਟਰਸ ਨਾਲ ਇਹਨੂੰ ਸਟਾਈਲ ਕਰ ਸਕਦੇ ਹੋ, ਸਾਰੇ ਕਲਰ ਆਪਸ਼ਨਸ ਤੁਹਾਨੂੰ ਮਿਲ ਜਾਣੇ ਹੈ ਤੇ ਕੋਟਰਾਈ ਦੇ ਵਿੱਚ ਵੀ ਤੁਹਾਨੂੰ ਮਿਲ ਜਾਣੀ ਹੈ। ਤੇ ਜੈਕਟ ਤਾਂ ਹੈਗੀਆਂ ਹੀ ਸੋਹਣੀਆਂ ਨੇ ਤੇ 350 ਦੇ ਵਿੱਚ ਇਹੋ ਜਿਹੀ ਵੈਰਾਈਟੀ ਮਿਲ ਜਾਵੇ, ਮਤਲਬ ਆਂਦੇ ਨਾਲ ਖੁਸ਼ ਕਰ ਦਿੰਦੇ ਹੋ ਹਰਜੀਤ ਜੀ ਤੁਸੀਂ।
ਤੁਸੀਂ ਪਾ ਕੇ ਪਹਿਲਾਂ ਚੈੱਕ ਕਰੋ, ਆ ਮੈਨੂੰ ਮੇਰਾ ਮੈਕ ਦਿਓ, ਤੁਸੀਂ ਪਾ ਕੇ ਚੈੱਕ ਕਰੋ, ਇਹ ਤੁਹਾਡਾ ਪ੍ਰੋਪਰ ਸਾਈਜ਼ ਆਉਣਾ। ਇਹ ਥੋੜਾ ਆਪਾਂ ਗੱਲਾਂ ਕਰੀ ਜਾਂਦੀ ਹੈਗੀਆਂ।
ਚਲੋ ਮੈਂ ਆਪਣੀ ਪਸੰਦ ਦੀ ਪਸੰਦ ਕਰਾਂਗੀ। ਚਲੋ ਇਹ ਵਾਲੀ ਖੋਲ ਕੇ ਦੇਖਦੇ ਹਾਂ ਆਪਾਂ ਤੇ ਆਪਾਂ ਪਾ ਕੇ ਦੇਖਦੇ ਹਾਂ ਕਿ ਕਿਹੋ ਜਿਹੀ ਲੱਗਣ ਵਾਲੀ ਹੈ। ਅੱਜ ਮੇਰਾ interview ਚੱਲ ਰਿਹਾ ਇੱਥੇ, ਮੈਂ ਸਰ ਦੀ ਗੱਲਬਾਤ ਕਰਨ ਆਉਂਦੀ ਹਾਂ, ਵੱਡੇ ਡਿਪੂ ਆਉਂਦੀ ਹਾਂ ਕਿ ਮੈਂ ਪੁੱਛਾਂਗੀ ਕਿ ਕਿਹੜੀ ਵੈਰਾਈਟੀ ਆਈ ਹੋਈ ਹੈ ਇੱਥੇ, ਮੇਰਾ ਹੀ interview ਸ਼ੁਰੂ ਹੋ ਜਾਂਦਾ ਹੈ। ਤੇ ਤੁਸੀਂ ਦੇਖ ਸਕਦੇ ਹੋ, ਮੈਨੂੰ ਤਾਂ ਪਾ ਕੇ ਬਹੁਤ ਵਧੀਆ ਲੱਗ ਰਿਹਾ, ਬੜੀ ਖੁਸ਼ੀ ਜੀ ਫੀਲ ਹੋ ਰਹੀ ਹੈ ਇਸ ਵੇਲੇ।
ਕਿੱਦਾਂ ਦੀ ਫੀਲਿੰਗ ਆਉਂਦੀ ਪਈ ਹੁਣ?
ਮੈਂ ਦੱਸ ਨਹੀਂ ਸਕਦੀ, ਮੈਂ ਆਲਰੇਡੀ ਖੁਸ਼ ਹੋ ਚੁੱਕੀ ਹਾਂ। ਤੁਸੀਂ ਬਾਕੀ ਮੈਂ ਤਾਂ ਹਜੇ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖ ਨਹੀਂ ਸਕਦੀ, ਤੁਸੀਂ ਦੱਸ ਦਿਓ ਕਮੈਂਟ ਸੈਕਸ਼ਨ ਦੇ ਵਿੱਚ ਕਿ ਮੈਂ ਕਿਹੋ ਜਿਹੀ ਲੱਗ ਰਹੀ ਹਾਂ ਤੇ ਵੱਡੇ ਡਿਪੂ ਦੀ ਵੈਰਾਈਟੀ ਤੁਹਾਨੂੰ ਕਿਹੋ ਜਿਹੀ ਲੱਗ ਰਹੀ ਹੈ।
ਆ ਦੇਖੋ ਕੁੜੀਆਂ ਵਾਸਤੇ ਆ ਚੁੱਕੇ ਹੈਗੇ ਆ ਨਾਈਟ ਸੂਟ, ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਹੀਟਰ ਨੂੰ ਵੀ ਆਪਾਂ ਜ਼ਿਆਦਾ ਗਰਮ ਦੇਣੇ ਹੈਗੇ ਆ। ਜਿਹੜਾ ਬਾਹਰ ਤੁਹਾਨੂੰ ਮਿਲਦਾ ਹੈਗਾ 1000 1200 ਦਾ, ਆਪਾਂ ਦੇਣੇ ਸਿਰਫ 400 ਤੇ 50 ਰੁਪਏ ਵਿੱਚ।
ਇਹ 450 ਦੇ ਵਿੱਚ ਨੇ?
ਬਿਲਕੁਲ ਬਿਲਕੁਲ। ਦੇਖੋ ਟੈਡੀਆਂ ਵਾਲੇ ਪਸੰਦ ਕਰੋ, ਟੈਡੀਆਂ ਵੀ ਲੈ ਕੇ ਜਾ ਸਕਦੇ, ਸਿਰਫ 450 'ਚ ਲੈ ਕੇ ਜਾ ਸਕਦੇ ਹੈਗੇ ਆ।
450 ਦੇ ਵਿੱਚ ਸਾਨੂੰ ਮਿਲ ਜਾਣਾ, ਟੈਗ ਵੀ ਲੱਗਿਆ ਹੋਇਆ, ਮੱਥਾ ਦੇਖ ਕੇ ਬਿੰਦੀ ਨਹੀਂ ਲਾਣੀ ਵੱਡੇ ਡਿਪੂ ਨੇ।
ਬਿਲਕੁਲ ਬਿਲਕੁਲ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ। ਦੇਖੋ ਫਰੰਟ ਤੇ ਦੇਖੋ ਟੈਡੀ ਬਣੇ ਹੈਗੇ ਆ ਤੇ ਨਾਲ ਦੇਖੋ ਬੈਕ ਤੇ ਵੀ। ਚਾਹੇ ਤੁਸੀਂ ਨਾ ਪਾ ਕੇ ਘਰ 'ਚ ਬਹਿ ਜਾਓ, ਬੱਚਿਆਂ ਮੋਹਰੇ, ਬੱਚਿਆਂ ਦੇਖ ਕੇ ਆਪੇ ਖੇਲੀ ਜਾਣਾ ਹੈਗਾ।
ਸਹੀ ਗੱਲ ਹੈ, ਇੰਨੇ ਸੌਫਟ ਜਿਹੜਾ ਟੈਡੀ ਫਰ ਵਾਲਾ ਕੱਪੜਾ ਹੁੰਦਾ ਉਹ ਤੁਹਾਨੂੰ ਮਿਲ ਜਾਣਾ ਤੇ ਕਿੰਨੇ ਕਿਊਟ ਲੱਗਣ ਵਾਲੇ ਇਹ ਪਾਉਣ ਤੋਂ ਬਾਅਦ। ਮੈਂ ਤਾਂ ਦੇਖ ਕੇ ਹੀ ਖੁਸ਼ ਹੋਈ ਜਾ ਰਹੀ ਹਾਂ ਕਿ ਕਿੰਨੇ ਸੋਹਣੇ ਸੋਹਣੇ ਕਿਊਟ ਕਿਊਟ ਕੱਪੜੇ ਆਏ ਹੋਏ, ਮਤਲਬ ਸਟਾਈਲ ਦਾ ਵੀ ਧਿਆਨ ਰੱਖਿਆ ਗਿਆ ਹੈ ਤੇ ਬਿਲਕੁਲ ਤੁਹਾਡੀ ਠੰਡ ਦਾ ਵੀ ਧਿਆਨ ਰੱਖਿਆ ਗਿਆ।
ਬਿਲਕੁਲ, ਪਾ ਕੇ ਤੁਸੀਂ ਆਪੇ ਹੈਪੀ ਹੋ ਜਾਣਾ ਹੈਗਾ। ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਕਲਰ ਬਹੁਤ ਸੋਹਣੇ ਸੋਹਣੇ, ਕੰਬੀਨੇਸ਼ਨ ਬਹੁਤ ਸੋਹਣੇ ਆ ਚੁੱਕੇ, ਸਿਰਫ 450 ਰੁਪਏ ਵਿੱਚ।
ਬਿਲਕੁਲ ਸਹੀ ਗੱਲ ਹੈ, ਹੈਪੀ ਲਿਖਿਆ ਹੀ ਨਹੀਂ ਹੋਇਆ, ਤੁਸੀਂ ਵੀ ਨਾਲੋਂ ਨਾਲ ਹੈਪੀ ਹੋ ਜਾਣਾ, ਕਿਉਂਕਿ ਇਹ ਕੱਪੜਾ ਇੰਨਾ ਜ਼ਿਆਦਾ ਸੌਫਟ ਹੈ ਕਿ ਤੁਸੀਂ ਕੰਬਲ ਨਹੀਂ ਵੀ ਲਓਗੇ ਨਾ ਤਾਂ ਵੀ ਤੁਹਾਨੂੰ ਇੰਨਾ ਕੁ ਨਿੱਘ ਮਿਲਣਾ ਜਿਵੇਂ ਤੁਸੀਂ ਕੰਬਲ ਪਾਇਆ ਹੋਇਆ ਹੈ।
ਕੁੜੀਆਂ ਵਾਸਤੇ ਕ੍ਰੌਪ ਟੌਪ ਆ ਚੁੱਕੇ ਹੈਗੇ ਵਿੰਟਰ ਦੇ, ਬਹੁਤ ਬਹੁਤ ਸੋਹਣੇ ਸੋਹਣੇ ਕਲਰ ਸ਼ੇਡਸ ਆ ਚੁੱਕੇ ਹੈਗੇ। ਚੁਆਇਸ ਤੁਹਾਡੀ, ਸਿਰਫ 781 ਲੈ ਕੇ ਜਾ ਸਕਦੇ ਹੈਗੇ ਆ।
ਬਿਲਕੁਲ ਸਹੀ ਗੱਲ ਹੈ, ਕ੍ਰੌਪ ਜੈਕਟ, ਕ੍ਰੌਪ ਟੌਪ। ਹੁਣ ਤੁਸੀਂ ਦੇਖ ਸਕਦੇ ਹੋ ਮੈਂ ਵੀ ਕ੍ਰੌਪ ਟੌਪ ਪਾਇਆ ਹੋਇਆ, ਹੁਣ ਮੈਨੂੰ ਹੋਰ ਕ੍ਰੌਪ ਟੌਪ ਨਜ਼ਰ ਆ ਗਏ ਨੇ। ਤੇ ਇਹੋ ਜਿਹਾ ਕੱਪੜਾ, ਟਰਸਟ ਮੀ, ਮੇਰੀ ਗੱਲ ਤੇ ਯਕੀਨ ਕਰੋ, ਬਹੁਤ ਹੀ ਜਿਹੜਾ ਸੌਫਟ ਕੱਪੜਾ ਹੈ ਤੇ ਬਹੁਤ ਨਿੱਘਾ ਰੱਖਣ ਵਾਲਾ ਹੈ। ਤੇ ਬਸ ਹਰਜੀਤ ਜੀ, ਅੱਜ ਤਾਂ ਜੈਕਟਾਂ, ਸਵੈਟਰਾਂ ਸਾਰਾ ਕੁਝ ਚੱਕ ਕੇ ਲੈ ਜਾਣਾ ਮੈਂ ਇਧਰੋਂ।
ਬਿਲਕੁਲ ਬਿਲਕੁਲ, ਕੋਈ ਨਹੀਂ, ਆਪਾਂ ਆਪ ਛੱਡ ਕੇ ਆਵਾਂਗੇ, ਟੈਨਸ਼ਨ ਨਾ, ਚਾਹ ਪਾਣੀ ਪੀ ਕੇ ਆਵਾਂਗੇ ਘਰ। ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਹੋਰ ਵਧੀਆ ਕਲਰ ਆ ਚੁੱਕੇ ਹੈਗੇ ਟੌਪਾਂ 'ਚ।
ਬਿਲਕੁਲ ਸਹੀ ਗੱਲ ਹੈ। ਤੇ ਆਹ ਦੇਖੋ ਆਰਟੀਕਲਸ ਕਿੰਨੇ ਸੋਹਣੇ ਆਏ ਹੋਏ ਹੈ, ਪਿਓਰ ਵਾਈਟ ਦੇ ਵਿੱਚ ਤੁਹਾਨੂੰ ਇਹ ਮਿਲ ਜਾਣਾ ਹੈ ਤੇ ਨਾਲ ਤੁਹਾਨੂੰ ਇੱਧਰ ਨੈਕ ਦੇ ਉੱਤੇ ਡਿਜ਼ਾਈਨ ਵੀ ਮਿਲ ਜਾਣਾ ਹੈ, ਸੋਹਣੇ ਸੋਹਣੇ ਕਲਰਸ ਮਿਲ ਜਾਣੇ, ਸੋਹਣੇ ਸੋਹਣੇ ਆਰਟੀਕਲਸ ਮਿਲ ਜਾਣੇ। ਸਵੈਟਰਸ ਕਿਹੜੀ ਰੇਂਜ ਤੋਂ ਸਟਾਰਟ ਹੋ ਜਾਂਦੇ?
ਆਹ ਦੇਖੋ ਲੌਂਗ ਮਿੱਡੀਆਂ ਆ ਚੁੱਕੀਆਂ ਹੈਗੀਆਂ, ਪੂਰੇ ਸਟੈਚੂਅਲ ਪੀਸ ਹੈਗੇ ਆ। ਪਹਿਲਾਂ ਨਾਨੀ ਬੁਣ ਕੇ ਦਿੰਦੀ ਹੁੰਦੀ ਹੈ ਨਾ, ਹੁਣ ਆਪਾਂ ਤੁਹਾਨੂੰ ਬੁਣੇ ਬਣਾਏ ਦੇਣੇ ਹੈਗੇ ਆ ਵੱਡੇ ਡਿਪੋ ਵਾਲੇ, ਸਿਰਫ 819 ਰੁਪਏ ਵਿੱਚ।
ਨਿਟਡ ਸਵੈਟਰਸ ਵੀ ਮਿਲ ਜਾਣੇ। ਕੀ ਪ੍ਰਾਈਸ ਸਟਾਰਟ ਹੋ ਜਾਂਦਾ ਹੈ ਹਰਜੀਤ ਜੀ ਇਹਨਾਂ ਦਾ?
ਸਭ ਕੋ ਹੈਗਾ 350, 450 ਸਟਾਰਟ ਹੈਗਾ ਇਹ। ਜਿਹੜੇ ਆਹ ਵਾਲੇ ਹੈਗੇ 819 ਰੁਪਏ 'ਚ ਹੈ।
450 ਤੋਂ ਉੱਦਾਂ ਸਟਾਰਟ ਹੋ ਜਾਂਦੇ, ਜੇਕਰ ਤੁਸੀਂ ਨਿਟਡ ਸਵੈਟਰਸ ਜਾਂ ਲੌਂਗ ਮਿਡੀਜ਼ ਲੈਂਦੇ ਹੋ ਤਾਂ ਇਹ 800 ਤੋਂ ਸਟਾਰਟ ਹੋ ਜਾਂਦੇ।
ਹਾਂਜੀ, ਆਹ ਦੇਖੋ ਕਿੰਨੀ ਵਧੀਆ ਮਿੱਡੀ ਆ ਚੁੱਕੀ ਹੈਗੀ ਹੈ। ਤੁਸੀਂ ਜੌਬ ਕਰਦੇ, ਆਫਿਸ ਪਾਉਣੀ ਹੈਗੀ ਹੈ, ਤੁਸੀਂ ਕਿਤੇ ਫੰਕਸ਼ਨ ਦੇ ਆਉਣ ਪਾ ਸਕਦੇ ਹੈਗੇ। ਬਹੁਤ ਸੋਹਣੇ ਸੋਹਣੇ ਕਲਰ ਸ਼ੇਡਸ ਆ ਚੁੱਕੇ ਹੈਗੇ ਆ, ਨਾਲੇ ਪੂਰੇ ਸਟੈਚੂਅਲ ਪੀਸ ਹੈਗੇ ਆ, ਸਾਈਜ਼ ਤੁਹਾਨੂੰ ਹਰ ਤਰ੍ਹਾਂ ਮਿਲਣੇ ਹੈਗੇ ਆ।
ਬਿਲਕੁਲ ਸਹੀ ਗੱਲ ਹੈ। ਇੱਕ ਵੱਡੇ ਡਿਪੂ ਦੀ ਬਹੁਤ ਵੱਡੀ ਖਾਸੀਅਤ ਹੈ ਮੈਂ ਬੋਲਾਂਗੀ, ਇੱਕ ਤਾਂ ਤੁਹਾਨੂੰ ਕਲਰ ਆਪਸ਼ਨ ਸਾਰੇ ਮਿਲ ਜਾਂਦੇ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਹੁੰਦਾ। ਤੇ ਜੀ ਸਭ ਤੋਂ ਵੱਡੀ ਮੇਨ ਗੱਲ ਇਹ ਹੈ ਕਿ ਜਿਹੜੇ ਸਾਈਜ਼ਸ ਨੇ ਉਹ ਸਾਈਜ਼ਸ ਹਰ ਤਰੀਕੇ ਦੇ ਮਿਲ ਜਾਂਦੇ, 5XL, 4XL, ਹਰ ਤਰ੍ਹਾਂ ਦੇ ਸਾਈਜ਼ਸ ਮਿਲ ਜਾਂਦੇ ਨੇ।
ਹਰ ਤਰ੍ਹਾਂ ਦੇ ਸਾਈਜ਼ ਮਿਲਣੇ ਹੈਗੇ ਆ। ਥੋੜਾ ਅਰਲੀ ਆਉਣ ਦੀ ਕੋਸ਼ਿਸ਼ ਕਰੋ, ਤੁਹਾਨੂੰ ਪਤਾ ਵੱਡੇ ਡਿਪੂ ਵਿੱਚ ਕਰਾਊਡ ਬਹੁਤ ਜ਼ਿਆਦਾ ਪੈਂਦਾ ਹੈ। ਕਰਾਊਡ ਤਾਂ ਹੀ ਪੈਂਦਾ, ਵਧੀਆ ਚੀਜ਼ ਘੱਟ ਰੇਟ ਤੇ ਮਿਲਦੀ ਹੈਗੀ, ਤਾਂ ਹੀ ਦੁਨੀਆ ਦੇ ਕੋਨੇ ਕੋਨੇ ਤੱਕ ਲੋਕੀ ਆ ਕੇ ਸ਼ਾਪਿੰਗ ਕਰਦੇ ਵੱਡੇ ਡਿਪੂ 'ਚ।
ਬਿਲਕੁਲ ਸਹੀ ਗੱਲ ਹੈ। ਤੇ ਸੋਹਣੇ ਸੋਹਣੇ ਤੁਸੀਂ ਹਜੇ ਮਿੱਡੀਆਂ ਦੇਖੀਆਂ, ਤੁਸੀਂ ਜੇਕਰ ਚਾਹੁੰਦੇ ਹੋ ਸਟਾਕਿੰਗਸ ਨਾਲ ਇਹਨਾਂ ਨੂੰ ਵੇਅਰ ਕਰ ਸਕਦੇ ਹੋ, ਆਪਣੇ ਆਫਿਸ ਦੇ ਵਿੱਚ ਪਾ ਸਕਦੇ ਹੋ, ਫਾਰਮਲ ਵੇਅਰ ਦੇ ਵਿੱਚ ਪਾ ਸਕਦੇ ਹੋ, ਕਿਤੇ ਵੀ ਪਾ ਕੇ ਜਾ ਸਕਦੇ ਹੋ। ਮਤਲਬ ਮੈਨੂੰ ਲੱਗਦਾ ਕਿ ਮੈਂ ਇੱਥੇ ਆ ਕੇ ਇੰਨੀ ਖੁਸ਼ ਹੋ ਜਾਂਦੀ ਹਾਂ ਨਾ, ਬੀਇੰਗ ਅ ਗਰਲ ਤੁਸੀਂ ਵੀ ਸਮਝ ਪਾਓਗੇ ਕਿ ਇੰਨੀ ਸੋਹਣੀ ਵੈਰਾਈਟੀ ਜਦ ਤੁਹਾਨੂੰ ਇੰਨੇ ਸਸਤੇ ਪ੍ਰਾਈਜ਼ਸ ਵਿੱਚ ਮਿਲੇ ਨਾ, ਤਾਂ ਜਿਹੜਾ ਦਿਲ ਹੈ ਨਾ ਉਹ ਅਲੱਗ ਹੀ ਖੁਸ਼ ਹੋ ਜਾਂਦਾ ਹੈ। ਤੇ ਤੁਸੀਂ ਮੇਰੀ ਖੁਸ਼ੀ ਵੀ ਦੇਖ ਸਕਦੇ ਹੋ, ਤੁਸੀਂ ਵੀ ਖੁਸ਼ ਹੋ ਸਕਦੇ ਹੋ।
ਆਹ ਦੇਖੋ ਕੁੜੀਆਂ ਵਾਸਤੇ ਕਿੰਨੀ ਕਿੰਨੀ ਵਧੀਆ ਆ ਚੁੱਕੀ, ਸਵੈਟ ਸ਼ਰਟ ਆ ਚੁੱਕੀ ਹੈਗੀ, ਸ਼ਾਰਟ ਵਿੱਚ ਆ ਚੁੱਕੀ ਹੈ। ਦੇਖੋ ਕੁੜੀ ਪਾ ਕੇ ਖੜੀ ਕਿੰਨੀ ਸੋਹਣੀ ਲੱਗਦੀ ਹੈਗੀ ਆ। ਤੁਸੀਂ ਵੀ ਇੱਦਾਂ ਸੋਹਣੇ ਸੋਹਣੇ ਕੱਪੜੇ ਪਾ ਕੇ ਲੈ ਕੇ ਜਾ ਸਕਦੇ ਵੱਡੇ ਡਿਪੂ ਤੋਂ। ਦੇਖੋ ਕਿੰਨੇ ਕਿੰਨੇ ਪਿਆਰੇ ਕਲਰ ਆ ਚੁੱਕੇ ਹੈਗੇ ਆ ਤੇ ਬਹੁਤ ਸੋਹਣੇ ਸੋਹਣੇ ਕਲਰ ਸ਼ੇਡ ਵੀ ਆ ਚੁੱਕੇ ਹੈਗੇ, ਲਾਈਟ ਤੋਂ ਲਾਈਟ ਆ ਚੁੱਕੇ, ਡਾਰਕ ਤੋਂ ਡਾਰਕ। ਸਾਈਜ਼ ਤੁਹਾਨੂੰ ਹਰ ਤਰ੍ਹਾਂ ਦੇ ਛੋਟੇ ਵੀ ਹੈਗੇ ਆ, ਵੱਡੇ ਵੀ ਹੈਗੇ ਆ। ਹੁਣ ਚੁਆਇਸ ਤੁਹਾਡੀ ਹੈਗੀ। ਦੇਖੋ ਕਿੰਨੇ ਕਿੰਨੇ ਜੈਂਟਰੀ ਚੀਜ਼ ਆ ਚੁੱਕੀ ਆ, ਨਾਲ ਵਿਦ ਕੈਪ ਵੀ ਆ ਚੁੱਕੀ ਹੈਗੀ, ਵਿਦਆਊਟ ਕੈਪ ਵੀ ਆ ਚੁੱਕੀ ਹੈਗੀ ਤੁਹਾਡੇ ਵਾਸਤੇ।
ਬਹੁਤ ਹੀ ਜ਼ਿਆਦਾ ਕਿਊਟ ਜੈਕਟਸ ਨੇ, ਕ੍ਰੌਪ ਦੀ ਕ੍ਰੌਪ ਨੇ, ਸੌਫਟ ਦੀ ਸੌਫਟ ਨੇ, ਤੁਹਾਨੂੰ ਬਿਲਕੁਲ ਨਿੱਘਾ ਰੱਖਣ ਵਾਲੀਆਂ ਨੇ ਤੇ ਕ੍ਰੌਪ ਦੇ ਨਾਲ ਤੁਹਾਡੇ ਸਟਾਈਲ ਦਾ ਵੀ ਆਪਾਂ ਧਿਆਨ ਰੱਖ ਰਹੇ ਹਾਂ ਵੱਡੇ ਡਿਪੂ ਤੇ।
ਆ ਦੇਖੋ ਕਲਰ ਸ਼ੇਡਸ ਕਿੰਨੇ ਕਿੰਨੇ ਵਧੀਆ ਆ ਚੁੱਕੇ ਨੇ। ਤੁਹਾਨੂੰ ਕੈਨੇਡਾ ਅਮਰੀਕਾ ਵਾਲੇ ਕੱਪੜੇ ਤੁਹਾਨੂੰ ਵੱਡੇ ਡਿਪੂ 'ਚ ਮਿਲਣੇ ਹੈਗੇ, ਤੁਹਾਨੂੰ ਕਿਤੇ ਵੀ ਟਾਈਮ ਖਰਾਬ ਕਰਨ ਦੀ ਲੋੜ ਨਹੀਂ ਹੈਗੀ। ਦੇਖੋ ਤੁਹਾਡੇ ਵਾਸਤੇ ਇੱਕ ਤੋਂ ਇੱਕ ਹਟ ਕੇ ਵੈਰਾਈਟੀ ਆ ਚੁੱਕੀ ਹੈਗੀ ਆ ਤੇ ਹੁਣ ਪਸੰਦ ਤੁਹਾਡੀ ਹੈਗੀ ਆ।
ਬਿਲਕੁਲ ਸਹੀ ਗੱਲ ਹੈ। ਜੈਕਟਸ ਤੁਸੀਂ ਦੇਖ ਲਈ, ਹੁਣ ਤੁਸੀਂ ਹੁਡੀਜ਼ ਵੀ ਦੇਖ ਲਓ ਕਿ ਸੋਹਣੇ ਸੋਹਣੇ ਕਲਰ ਆਪਸ਼ਨਸ ਜਿਹੜੇ ਹੈਗੇ ਤੁਹਾਨੂੰ ਮਿਲ ਜਾਣੇ, ਔਰੇਂਜ ਹੈ, ਰੈੱਡ ਹੈ, ਵੈਰਾਈਟੀ ਬਹੁਤ ਜ਼ਿਆਦਾ ਹੈ। ਇਸ ਵੇਲੇ ਦੋ ਦੋ ਤਿੰਨ ਤਿੰਨ ਪੀਸ ਹਰਜੀਤ ਜੀ ਸਾਨੂੰ ਦਿਖਾ ਰਹੇ ਆ ਟਾਈਮ ਕੱਢ ਕੇ। ਤੁਸੀਂ ਹੋਰ ਵੈਰਾਈਟੀ ਦੇਖਣੀ ਹੈ, ਤੁਸੀਂ ਵੱਡੇ ਡਿਪੂ ਤੇ ਆਓ ਜੀ, ਸੱਦ ਕੇ ਸਾਰੀ ਵੈਰਾਈਟੀ ਦੇਖ ਕੇ ਜਾਓ। ਜੇਕਰ ਤੁਸੀਂ ਨਹੀਂ ਆ ਸਕਦੇ, ਤੁਸੀਂ ਵੀਡੀਓ ਕਾਲ ਕਰੋ ਤੇ ਸਾਰੀ ਵੈਰਾਈਟੀ ਤੁਹਾਨੂੰ ਦਿਖਾਈ ਜਾਊਗੀ। ਕਿਉਂ ਹਰਜੀਤ ਜੀ, ਦਿਖਾਓਗੇ ਨਾ?
ਬਿਲਕੁਲ ਬਿਲਕੁਲ, ਵੈਲਵਟ ਦੇ ਨਾਈਟ ਸੂਟ ਆ ਚੁੱਕੇ ਹੈਗੇ ਆ। ਥੋੜੇ ਜਿਹੀ ਵੀਡੀਓ ਕਾਲ ਕਰਨੀ, ਕਈ ਵਾਰ ਸਾਡਾ ਫੋਨ ਬਿਜੀ ਹੁੰਦਾ ਨਾ, ਤੁਸੀਂ 5-10 ਮਿੰਟ ਬਾਅਦ ਤੁਸੀਂ ਬਾਅਦ 'ਚ ਵੀ ਕਾਲ ਕਰ ਸਕਦੇ। ਸਾਡੀ ਟੀਮ ਹੁੰਦੀ ਸਾਰੀ ਬਿਜੀ ਹੁੰਦੀ, ਤੁਹਾਨੂੰ ਪਤਾ ਕਰਾਊਡ ਬਹੁਤ ਜ਼ਿਆਦਾ ਹੁੰਦਾ Online ਤੇ ਵੀ ਨਾ। ਆਹ ਦੇਖੋ ਕਿੰਨਾ ਵਧੀਆ ਆ ਚੁੱਕਿਆ, ਸਿਰਫ 595 ਕੁੜੀਆਂ ਵਾਸਤੇ ਵੈਲਵਟ ਦੇ ਨਾਈਟ ਸੂਟ ਆ ਚੁੱਕੇ ਹੈਗੇ ਜੀ।
ਬਹੁਤ ਸੋਹਣਾ ਸਟਾਫ ਆ ਚੁੱਕਾ ਹੈ।
ਬਿਲਕੁਲ ਸਹੀ ਗੱਲ ਹੈ, ਮੈਂ ਉਹੀ ਦੇਖ ਰਹੀ ਹਾਂ ਕਿ ਸਟੱਫ ਬਹੁਤ ਹੀ ਵਧੀਆ। ਮੈਂ ਇੱਕ ਇੱਕ ਚੀਜ਼ ਨੂੰ ਹੱਥ ਲਾ ਕੇ ਦੇਖ ਰਹੀ ਹਾਂ ਤੁਹਾਡੇ ਲਈ, ਕਿਉਂਕਿ ਮੈਂ ਚਾਹੁੰਦੀ ਹਾਂ ਕਿ ਤੁਸੀਂ ਜੇਕਰ ਕੁਝ ਚੂਜ਼ ਕਰੋ ਤਾਂ ਉਹ ਤੁਹਾਡੇ ਲਈ ਵੀ ਬੈਸਟ ਹੋਵੇ। ਤੇ ਮੈਂ ਇਹਨੂੰ ਟੱਚ ਕਰਕੇ ਦੇਖ ਰਹੀ ਹਾਂ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਹੈਗਾ। ਤੇ ਕਿੰਨੇ ਦੇ ਵਿੱਚ, ਹਰਜੀਤ ਜੀ?
ਸਿਰਫ 500 ਤੇ 95 ਰੁਪਏ ਵਿੱਚ ਕੰਪਨੀ।
550 ਰੁਪਏ ਮੇ ਜਾਂ 595, 595 ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲ ਜਾਣਾ ਹੈ। 595 ਦੇ ਵਿੱਚ ਇਹੋ ਜਿਹੇ ਨਾਈਟ ਸੂਟ 450 ਤੋਂ ਸ਼ੁਰੂ ਹੋ ਰਹੇ ਨੇ। ਆਪਣੇ ਅਕੋਰਡਿੰਗ, ਆਪਣੇ ਪ੍ਰਾਈਸ ਦੇ ਅਕੋਰਡਿੰਗ, ਆਪਣੇ ਸਾਈਜ਼ ਦੇ ਅਕੋਰਡਿੰਗ, ਆਪਣੇ ਪ੍ਰੈਫਰੈਂਸ ਦੇ ਅਕੋਰਡਿੰਗ, ਆਪਣੇ ਕਲਰ ਦੇ ਅਕੋਰਡਿੰਗ ਸਾਰਾ ਕੁਝ ਤੁਹਾਨੂੰ ਮਿਲ ਜਾਣਾ ਹੈ ਵੱਡੇ ਡਿਪੂ ਤੇ।
ਸਿਰਫ 500 ਤੇ 95 ਲੈ ਕੇ ਜਾ ਸਕਦੇ। ਕੁਆਲਿਟੀ ਕੋਈ ਕੰਪਰੋਮਾਈਜ਼ ਨਹੀਂ ਹੈਗਾ। ਤੁਸੀਂ ਥੋੜਾ ਜਲਦੀ ਜਲਦੀ ਆਇਆ ਕਰੋ ਤੇ ਸੋਹਣੀ ਸੋਹਣੀ ਚੀਜ਼ਾਂ ਤੁਹਾਨੂੰ ਪਤਾ ਨਾਲ ਨਾਲ ਚੀਜ਼ਾਂ ਸੋਲਡ ਹੋਈ ਨਹੀਂ ਹੈਗੀਆਂ ਇਹ।
ਅਸੀਂ ਵੀ ਸਵੇਰੇ ਸਵੇਰੇ ਆ ਕੇ ਇੱਥੇ ਖੜੇ ਹੋ ਜਾਂਦੇ ਹਾਂ ਤਾਂ ਤੁਹਾਨੂੰ ਇਦਾਂ ਦੀ ਵੈਰਾਈਟੀ ਦਿਖਾ ਪਾਉਂਦੇ ਹਾਂ ਕਿ ਤੁਸੀਂ ਵੀ ਦੇਖੋ ਕਿ ਕਿਹੋ ਜਿਹੀ ਵੈਰਾਈਟੀ ਆਈ ਹੋਈ ਹੈ। ਤੁਸੀਂ ਕਦੇ ਇੱਧਰ ਵਿਜ਼ਿਟ ਕਰਨਾ, ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਥੋੜਾ ਜਿਹਾ ਛੇਤੀ ਆ ਜਾਇਆ ਕਰੋ। ਤੇ ਆਪਾਂ ਹੁਣ ਦੇਖਦੇ ਹਾਂ ਥੋੜੀ ਜਿਹੀ ਹੋਰ ਹੁਡੀਜ਼।
ਆਹ ਦੇਖੋ, ਕੁੜੀਆਂ ਵਾਸਤੇ ਆ ਚੁੱਕੇ ਟਰੈਕ ਸੂਟ ਆ ਚੁੱਕੇ ਜੀ। ਹੁਣ ਇਹ ਹੁੱਡੀ ਵਾਲੇ ਆ ਚੁੱਕੇ ਟਰੈਕ ਸੂਟ। ਬਹੁਤ ਪਿਆਰਾ ਦੇਖੋ ਸਟਾਫ ਆ ਚੁੱਕਾ ਹੈਗਾ, ਵਿਦ ਕੈਪ ਆ ਚੁੱਕੀ, ਫਰੰਟ ਤੇ ਪਾਕਟ ਆ ਚੁੱਕੀ ਹੈਗੀਆਂ, ਲੋਅਰ ਵੀ ਆ ਚੁੱਕਾ ਨਾਲ। ਇਹ 'ਚ ਵੀ ਬਹੁਤ ਸੋਹਣੇ ਸੋਹਣੇ ਕਲਰ ਸ਼ੇਡਸ ਆ ਚੁੱਕੇ, ਡਿਜ਼ਾਈਨਿੰਗ ਵੱਖੋ ਵੱਖਰੀ ਬਣੀ ਹੈਗੀ ਆ, ਸਾਈਜ਼ ਹਰ ਤਰ੍ਹਾਂ ਬਣੀ ਹੈਗੀ, ਚੁਆਇਸ ਹੁਣ ਤੁਹਾਡੀ ਹੈਗੀ ਹੈ। ਕਲਰ ਲਾਈਟ ਵੀ ਹੈ, ਕਲਰ ਡਾਰਕ ਵੀ ਹੈਗੀ ਆ।
ਤੇ ਕੀ ਪ੍ਰਾਈਸ ਰੇਂਜ ਮਿਲ ਜੂਗਾ ਇਹ ਪ੍ਰੋਪਰ ਟਰੈਕ ਸੂਟ ਦਾ, ਹਰਜੀਤ ਜੀ?
ਕੋਈ 800 ਦੀ ਹੈ, ਕੋਈ 900, ਕੋਈ 1000, ਕੋਈ 1500, ਵੱਖੋ ਵੱਖਰੇ ਰੇਟ ਸਾਰੇ ਇਹਨਾਂ ਦੇ।
ਮਤਲਬ ਜੇਕਰ ਤੁਹਾਨੂੰ ਪਜਾਮਾ ਵੀ ਨਾਲ ਮਿਲ ਰਿਹਾ ਤੇ ਨਾਲ ਅੰਦਰ ਤੁਸੀਂ, ਮੈਂ ਤੁਹਾਨੂੰ ਦਿਖਾਨੀ ਆ ਇੱਕ ਚੀਜ਼ ਕਿ ਅੰਦਰ ਜਿਹੜੀ ਹੈ ਉਹ ਫਲੀਸ ਲੱਗੀ ਹੋਈ ਹੈ। ਤੁਸੀਂ ਆਪ ਇੱਧਰ ਆ ਕੇ ਨਿਗਾਹ ਮਾਰ ਕੇ ਦੇਖੋ, ਆ ਦੇਖੋ, ਅੰਦਰ ਫਲੀਸ ਲੱਗੀ ਹੋਈ ਹੈ, ਪ੍ਰੋਪਰ ਤੁਹਾਨੂੰ ਵਾਰਮ ਰੱਖਣ ਵਾਲੀ ਹੈ। ਤੇ ਨਾਲ ਆ ਦੇਖੋ, ਇਹਦੇ ਨਾਲ ਤੁਹਾਨੂੰ ਮਿਲ ਜਾਣਾ ਹੈ ਪਜਾਮਾ ਤੇ ਤੁਸੀਂ ਆਪਣੇ ਅਕੋਰਡਿੰਗ ਲੈ ਕੇ ਜਾ ਸਕਦੇ ਹੋ, ਸਾਈਜ਼ ਦੇ ਅਕੋਰਡਿੰਗ, ਤੇ ਤੁਹਾਨੂੰ ਪ੍ਰਾਈਸਸ ਵੀ ਤੁਸੀਂ ਆਪਣੇ ਅਕੋਰਡਿੰਗ ਚੂਜ਼ ਕਰ ਸਕਦੇ ਹੋ। ਤੇ ਟਰੈਕ ਸੂਟ ਤਾਂ ਤੁਸੀਂ ਦੇਖ ਹੀ ਲਏ, ਹੋਰ ਕੀ ਦਿਖਾਉਣ ਲੱਗੇ ਹੋ, ਹਰਜੀਤ ਜੀ?
ਲਓ ਜੀ, ਕੁੜੀਆਂ ਵਾਸਤੇ ਆ ਚੁੱਕੇ ਹੈਗੇ ਵੈਲਵਟ ਦੇ। ਦੇਖੋ ਕਿੰਨੇ ਵਧੀਆ ਪਲਾਜੋ ਸੂਟ ਆ ਚੁੱਕੇ ਹੈਗੇ। ਇਹ 'ਚ ਸਾਈਜ਼ ਵੱਖੋ ਵੱਖਰੇ ਹੈਗੇ। ਦੇਖੋ ਕਿੰਨਾ ਪਿਆਰਾ ਆਰਟੀਕਲ ਆ ਚੁੱਕਾ ਹੈਗਾ, ਜਿਹੜਾ ਬਾਹਰ ਤੁਹਾਨੂੰ ਮਿਲਦਾ 2000 2500 ਦਾ, ਆਪਾਂ ਦੇ ਸਿਰਫ 1873 ਰੁਪਏ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਆ, ਜਾਣੀ ਕਿ 550 ਸਟਾਰਟ ਤੇ ਕਸਟਮਰ ਦੀ ਪਸੰਦ ਹੈਗੀ ਆ।
ਬਿਲਕੁਲ ਸਹੀ ਗੱਲ ਹੈ ਕਿ ਤੁਸੀਂ ਦੇਖੋ ਕਿੰਨੀ ਸੋਹਣੀ ਵੈਰਾਈਟੀ ਹੈ। ਇਸ ਵੇਲੇ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੁੰਦੇ ਇਹ ਸੂਟ ਤੇ ਬਾਹਰੋਂ ਤੁਹਾਨੂੰ ਬਹੁਤ ਮਹਿੰਗੇ ਮਿਲਦੇ ਆ ਤੇ ਸਾਨੂੰ ਵੱਡੇ ਡਿਪੂ ਤੇ ਕੋਈ 1495 ਦਾ ਮਿਲ ਜੂਗਾ, ਕੋਈ 1895 ਦਾ ਮਿਲ ਜੂਗਾ, ਵੱਖ-ਵੱਖ ਪ੍ਰਾਈਸ ਤੁਹਾਨੂੰ ਇੱਧਰ ਮਿਲ ਜਾਣੇ ਆ।
ਆ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਸ਼ੇਡਸ ਆ ਚੁੱਕੇ ਆ, ਪੂਰਾ ਡੀਸੈਂਟ ਪੀਸ ਆ ਚੁੱਕਾ ਹੈਗਾ। ਫਰੰਟ ਦੇ ਵਿੱਚ ਤਾਂ ਦੇਖੋ ਪੂਰਾ ਕਲਰ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ। ਦੇਖੋ ਵਰਕ ਕਿੰਨੇ ਕਿੰਨੇ ਵਧੀਆ ਕੀਤੇ ਇਹ 'ਚ, ਕਲਰ ਲਾਈਟ ਵੀ ਕਲਰ ਡਾਰਕ, ਸਿਰਫ 2200 ਤੇ 44 ਰੁਪਏ ਵਿੱਚ।
ਬਿਲਕੁਲ ਸਹੀ ਗੱਲ ਹੈ। ਤੇ ਇੱਕ ਤਾਂ ਹੈਵੀ ਵਰਕ ਹੈ, ਤੁਸੀਂ ਬਾਹਰ ਵੀ ਕਿਤੇ ਪਾ ਕੇ ਜਾ ਸਕਦੇ ਹੋ। ਜੇਕਰ ਤੁਸੀਂ ਆਪਣੇ ਟੌਰ ਠੱਪ ਥੋੜਾ ਜਿਹਾ ਜ਼ਿਆਦਾ ਬਣਾ ਕੇ ਲੈ ਕੇ ਜਾਣਾ ਹੈ ਤਾਂ ਤੁਸੀਂ ਬਾਹਰ ਵੀ ਵੇਅਰ ਕਰ ਸਕਦੇ ਹੋ। 2200 ਦੀ ਰੇਂਜ ਦੇ ਵਿੱਚ ਤੁਹਾਨੂੰ ਇਹ ਮਿਲ ਜਾਣੇ।
ਆ ਦੇਖੋ ਕੁੜੀਆਂ ਵਾਸਤੇ ਇਹ ਵੀ ਬਹੁਤ ਸੋਹਣੇ ਆ ਚੁੱਕੇ ਹੈਗੇ, ਬਲੇਜ਼ਰ ਆ ਚੁੱਕੇ ਹੈਗੇ ਆ, ਕਿੰਨੇ ਕਿੰਨੇ ਸੋਹਣੇ ਆ ਚੁੱਕੇ ਆ। ਜਿਹੜਾ ਪਾਉਂਦਾ ਕਹਿੰਦੇ ਰੰਗ ਕਾਲਾ ਨੂੰ ਲੱਗਦਾ ਨਹੀਂ ਪਾਲਾ ਜੀ। ਪਾਲੇ ਦੇ ਬੱਚਿਆਂ ਦੀ ਵੱਡੀ ਪਵਾ ਕੇ ਲੈ ਕੇ ਸਿਰਫ 1400 ਤੇ 95 ਰੁਪਏ ਚ। ਇਹ 'ਚ ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ ਆ, ਕਲਰ ਲਾਈਟ ਵੀ ਆ ਚੁੱਕੇ ਇਹ 'ਚ, ਸਾਈਜ਼ ਇਹ ਸ਼ਾਰਟ ਵੀ ਆ ਚੁੱਕੇ ਹੈਗੇ ਆ ਤੇ ਪਸੰਦ ਹੁਣ ਤੁਹਾਡੀ ਹੈਗੀ ਆ। 1495 ਸਟਾਰਟ ਦੇ ਚੁਆਇਸ ਤੁਹਾਡੀ ਹੈਗੀ ਆ।
ਬਿਲਕੁਲ ਸਹੀ ਗੱਲ ਹੈ, ਕਲਰ ਆਪਸ਼ਨਸ ਕਿੰਨੇ ਜ਼ਿਆਦਾ ਸੋਹਣੇ ਹੈ ਤੇ ਰੰਗ ਕਾਲੇ ਦੀ ਤਾਂ ਗੱਲ ਤੁਸੀਂ ਬਿਲਕੁਲ ਸਹੀ ਬੋਲੀ ਹੈ। ਤੇ ਹੁਣ ਜਿਵੇਂ ਅੱਗੇ ਅੱਗੇ ਜਨਵਰੀ ਵਾਲੀ ਠੰਡ ਆ ਰਹੀ ਹੈ, ਜੇਕਰ ਤੁਸੀਂ ਬਾਹਰ ਵੀ ਰਹਿੰਦੇ ਹੋ, ਤੁਹਾਡੇ ਕੋਈ ਰਿਲੇਟਿਵਸ ਜਿਹੜੇ ਬਾਹਰ ਰਹਿੰਦੇ, ਤੁਸੀਂ ਉਹਨਾਂ ਲਈ ਸ਼ਾਪਿੰਗ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਧਰੋਂ ਡਾਇਰੈਕਟ ਡਿਲੀਵਰੀ ਵੀ ਭਿਜਵਾ ਸਕਦੇ ਹੋ ਉਹਨਾਂ ਲਈ।
ਬਿਲਕੁਲ ਬਿਲਕੁਲ, ਸਾਡੇ ਸਕਰੀਨ ਤੇ ਨੰਬਰ ਆ ਰਿਹਾ, ਤੁਸੀਂ ਕਾਲ ਕਰਕੇ ਕੋਈ ਵੀ ਚੀਜ਼ ਮੰਗਵਾਉਣੀ ਮੰਗਵਾ ਸਕਦੇ। ਆਊਟ ਆਫ ਕੰਟਰੀ ਸਾਡੇ ਪਾਰਸਲ ਜਾਂਦੇ ਹੈਗੇ ਆ, ਆਊਟ ਆਫ ਸਟੇਟ ਵੀ ਜਾਂਦੇ ਹੈਗੇ ਆ। ਵੱਡਾ ਡਿਪੂ ਸਾਡੇ ਪੇਜ ਹੈਗਾ ਇੰਸਟਾਗ੍ਰਾਮ, YouTube, Facebook follow ਕਰ ਸਕਦੇ, ਨਵੀਂ ਨਵੀਂ ਅਪਡੇਟ ਦੇ ਸਕਦੇ ਹੈਗੇ ਆ।
ਬਿਲਕੁਲ ਸਹੀ ਗੱਲ ਹੈ। ਤੇ ਤੁਸੀਂ ਕੋਟ ਦੀ ਵੈਰਾਈਟੀ ਤਾਂ ਦੇਖ ਹੀ ਲਈ, ਹਰ ਤਰ੍ਹਾਂ ਦੇ ਸਾਈਜ਼ਸ ਮਿਲ ਜਾਣੇ, ਡਿਫਰੈਂਟ ਡਿਫਰੈਂਟ ਕਲਰ ਆਪਸ਼ਨਸ ਵੀ ਮਿਲ ਜਾਣੇ। ਤੇ ਠੰਡ ਆ ਰਹੀ ਹੈ, ਜਨਵਰੀ ਦੇ ਵਿੱਚ ਬਹੁਤ ਜ਼ਿਆਦਾ ਠੰਡ ਹੋਣ ਵਾਲੀ ਹੈ, ਕੋਟ ਤਾਂ ਕੰਪਲਸਰੀ ਹੋ ਹੀ ਜਾਂਦੇ, ਤੇ ਤੁਸੀਂ ਬਾਹਰੋਂ ਕਿਉਂ ਪਟਨੇ ਹੈ 7-8 ਹਜ਼ਾਰ, ਜੇਕਰ ਤੁਹਾਨੂੰ ਉਹ ਚੀਜ਼ਾਂ ਸਸਤੇ ਦੇ ਵਿੱਚ ਵੱਡੇ ਡਿਪੂ ਤੋਂ ਮਿਲ ਜਾਂਦੀਆਂ ਨੇ। ਤੇ ਹਰਜੀਤ ਜੀ, ਤੁਸੀਂ ਅੱਪਰ ਦਾ ਦਿਖਾਤੇ, ਥੋੜੇ ਲੋਅਰਸ ਦੇ ਵਿੱਚ ਕੁਝ ਹੈਗਾ? ਜੀਨਸ ਹੋ ਗਏ, ਕੋਈ ਟਰਾਊਜ਼ਰਸ ਹੋ ਗਏ, ਕੁਝ ਲੋਅਰਸ ਹੋ ਗਏ, ਕੁਝ ਹੈਗਾ ਤੁਹਾਡੇ ਕੋਲ ਉਹ ਦੀ ਵੈਰਾਈਟੀ?
ਪਹਿਲਾਂ ਆਪਾਂ ਜੈਗਿੰਗ ਦਿਖਾਉਣੀ ਕੁੜੀਆਂ ਵਾਸਤੇ, ਠੀਕ ਹੈ ਜੀ। ਆ ਦੇਖੋ ਕੁੜੀਆਂ ਵਾਸਤੇ ਜੈਗਿੰਗ ਕਿੰਨੀ ਕਿੰਨੀ ਵਧੀਆ ਆ ਚੁੱਕੀ ਹੈ। ਬਹੁਤ ਸੋਹਣੇ ਸੋਹਣੇ ਕਲਰ ਸ਼ੇਡਸ ਆ ਚੁੱਕੇ ਹੈਗੇ ਆ। ਸਾਈਜ਼ ਹਰ ਤਰ੍ਹਾਂ ਮੈਨੇ ਹੈਗੇ ਆ, ਕੋਈ 538 ਦੀ ਆ, ਕੋਈ 600 ਦੀ ਆ, ਕੋਈ 700 ਦੀ, ਕੋਈ 800 ਦੀ। ਚੁਆਇਸ ਤੁਹਾਡੀ ਹੈਗੀ ਆ, ਠੀਕ ਆ। ਇਹ ਨਹੀਂ ਕਿ ਆਪਾਂ ਗਾਹਕ ਨੂੰ ਚੀਜ਼ ਪਸੰਦ ਆ ਕੇ ਰੇਟ ਵਧ ਗਿਆ ਘੱਟ, ਉਹ ਕੰਮ ਇੱਥੇ ਹੈ ਨਹੀਂਗਾ ਜੀ। ਲੋਅਰ ਚਾਹੇ ਤੁਹਾਨੂੰ ਲੋਅਰ ਹੀ ਮਿਲ ਜਾਣ। ਦੇਖੋ, ਇਹ ਵੀ 450, 550 ਸਟਾਰਟ ਹੋ ਜਾਂਦੇ ਹੈਗੇ ਜੀ।
ਬਿਲਕੁਲ ਸਹੀ ਗੱਲ ਹੈ। ਜੈਗਿੰਗਸ ਤੁਸੀਂ ਡਿਫਰੈਂਟ ਡਿਫਰੈਂਟ ਕਲਰ ਦੇਖ ਲਏ, ਤੁਸੀਂ ਉਹਨੂੰ ਐਜ਼ ਅ ਫਾਰਮਲ ਪੈਂਟਸ ਵੀ ਪਾ ਸਕਦੇ ਹੋ। ਜੇਕਰ ਤੁਸੀਂ ਆਫਿਸ ਜਾਣਾ ਹੈ, ਕਿਤੇ ਬਾਹਰ ਜਾਣਾ ਹੈ, ਇਹ ਤੁਹਾਨੂੰ ਡਿਫਰੈਂਟ ਡਿਫਰੈਂਟ ਕਲਰ ਦੇ ਲੋਅਰਸ ਮਿਲ ਜਾਣੇ, ਪਰਪਲ, ਪਿੰਕ, ਬੇਜ, ਜਿਹੜਾ ਕਲਰ ਤੁਸੀਂ ਕਹਿਣਾ ਤੁਹਾਨੂੰ ਉਹੋ ਜਿਹੇ ਸਾਰੀ ਵੈਰਾਈਟੀ ਮਿਲ ਜਾਣੀ ਹੈ।
ਕੁੜੀਆਂ ਦੀ ਮਨਪਸੰਦ ਦੀ ਆ ਚੁੱਕੀ ਜੀਨ ਦੀਆਂ ਪੈਂਟਾਂ ਦੇਖੋ।
ਇਸ ਤੋਂ ਪਹਿਲਾਂ ਤੁਸੀਂ ਜੀਨ ਦੀਆਂ ਪੈਂਟਾਂ ਦਿਖਾਓ, ਮੈਂ ਤੁਹਾਨੂੰ ਇਹ ਵੀ ਦਿਖਾਉਣਾ ਚਾਹੁੰਦੀ ਹਾਂ ਕਿ ਆਹ ਦੇਖੋ, ਪ੍ਰੋਪਰ ਗਰਮ ਰੱਖਣ ਵਾਲੇ ਤੁਹਾਨੂੰ ਪੰਜਾਬ ਪਜਾਮੇ ਜਿਹੜੇ ਹੈਗੇ ਆ, ਉਸ ਤੁਹਾਨੂੰ ਪ੍ਰੋਪਰ ਗਰਮ ਰੱਖਣ ਵਾਲੇ ਹੈ ਤੇ ਫਲੀਸ ਲੱਗੀ ਹੋਈ ਹੈ। ਤੇ ਸਾਈਜ਼ ਦੇਖੋ ਇੱਧਰ, XXL size ਤੁਹਾਨੂੰ ਮਿਲ ਜਾਣਾ, ਸਾਰੇ ਤਰੀਕੇ ਦੇ ਸਾਈਜ਼ ਮਿਲ ਜਾਣੇ। ਝੂਠ ਨਹੀਂ ਬੋਲਦੇ ਵੱਡੇ ਡਿਪੂ ਵਾਲੇ, ਜੇਕਰ ਬੋਲਦੇ ਆ ਨਾ ਕਿ ਸਾਈਜ਼ ਸਾਰੇ ਮਿਲ ਜਾਣੇ ਤੇ ਮਿਲ ਵੀ ਜਾਣੇ ਆ। ਦੇਖੋ, ਸਬੂਤ ਤੁਹਾਡੇ ਅੱਗੇ ਹੈ।
ਬਿਲਕੁਲ, ਫਿਰ ਜਲਦੀ ਆਇਆ ਕਰੋ, ਫਿਰ ਤੁਹਾਨੂੰ ਪਤਾ ਸਾਰੀ ਚੀਜ਼ਾਂ ਨਾਲ ਨਾਲ ਵਿਕ ਜਾਂਦੀਆਂ। ਫਿਰ ਤੁਸੀਂ ਕਹਿੰਦੇ ਵਿੱਚ ਵੀਡੀਓ ਵਿੱਚ ਤਾਂ ਬਹੁਤ ਕੁਝ ਦਿਖਾਉਂਦੇ ਹੈਗੇ, ਜੇ ਸਾਕੋ ਹੁੰਦਾ ਤਾਂ ਹੀ ਆਪਾਂ ਦਿਖਾਈਦਾ, ਜੇ ਤੋਂ ਹੋਣਾ ਨਹੀਂ ਉਹ ਕੀ ਦਿਖਾਉਣਾ ਵਿਚਾਰੇ ਨੇ। ਆ ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਆ। ਹਰ ਤਰ੍ਹਾਂ ਦੀ ਡਿਜ਼ਾਈਨਿੰਗ ਹੈਗੀ ਆ। ਕਟੀ ਫੜੀ ਪਸੰਦ ਕਰਦੇ ਆ ਤੁਸੀਂ, ਸਟ੍ਰੇਟ ਪਸੰਦ ਕਰਦੇ ਹੈਗੇ ਆ ਤੁਸੀਂ, ਜਿੱਦਾਂ ਮਰਜ਼ੀ ਆਪਣੀ ਪਸੰਦ ਦੇ ਅਕੋਰਡਿੰਗ ਤੋਂ ਪੈਂਟਾਂ ਲੈ ਕੇ ਜਾ ਸਕਦੇ ਆ। ਬਹੁਤ ਸੋਹਣੀ ਤੁਹਾਡੇ ਵਾਸਤੇ ਪੈਂਟਾਂ ਆ ਚੁੱਕੀਆਂ ਜੀਨ 'ਚ ਵੀ।
ਦੇਖੋ, ਪੈਂਟਾਂ ਦੀ ਜਿਹੜੀ ਮਿਸਾਲ ਹੈ ਉਹ ਤਾਂ ਮੈਂ ਆਪ ਲੈਂਦੀ ਹਾਂ, ਕਿਉਂਕਿ ਮੈਂ ਸਪੈਸ਼ਲੀ ਜਦੋਂ ਵੀ ਇੱਧਰ ਆਉਂਦੀ ਹਾਂ, ਮੈਂ ਪੈਂਟਾਂ ਲੈ ਕੇ ਜਾਂਦੀ ਹਾਂ। ਤੇ ਮੈਂ ਜਿਹੜੀ ਹਜੇ ਵੀ ਜੀਨਸ ਪਾਈ ਹੋਈ ਹੈ, ਤੁਸੀਂ ਪਿੱਛੇ ਜਾ ਕੇ ਵੀਡੀਓ ਨੂੰ ਦੇਖਿਓ, ਮੈਂ ਇਹ ਵਾਲੀ ਜੀਨਸ ਵੀ ਇੱਧਰੋਂ ਹੀ ਲਿੱਤੀ ਹੈ। ਤੇ ਆਲਮੋਸਟ ਮੈਨੂੰ ਲੱਗਦਾ 4-5 ਜੀਨਾਂ ਜਿਹੜੀ ਮੇਰੇ ਕੋਲ ਹੋਣੀਆਂ, ਉਹ ਸਾਰੀ ਵੱਡੇ ਡਿਪੂ ਦੀ ਨੇ ਤੇ ਮੈਂ ਹਰ ਵਾਰੀ ਆ ਕੇ ਨਵੀਂ ਜੀਨ ਲੈ ਕੇ ਜਾਂਦੀ ਹਾਂ।
ਜਿੱਥੇ ਫਾਇਦੇ ਹੁੰਦੇ ਆ ਕਸਟਮਰ, ਉੱਥੋਂ ਬੰਦਾ ਚੀਜ਼ ਬਾਈ ਕਰਨੀ ਹੁੰਦੀ ਹੈ ਨਾ। ਹੁਣ ਤੁਹਾਡੇ ਵੀ ਇੱਥੋਂ ਫਾਇਦੇ ਨੇ, ਤੁਸੀਂ ਇੱਥੋਂ ਬਾਈ ਕਰਕੇ ਲੈ ਜਾਂਦੇ ਆ।
ਬਿਲਕੁਲ ਸਹੀ ਗੱਲ ਹੈ। 2-3 ਸਾਲ ਤੋਂ ਇੱਧਰ ਆਪਾਂ ਵੱਡੇ ਡਿਪੂ ਤੇ ਆਉਂਦੇ ਆ ਤਾਂ ਮੈਨੂੰ ਲੱਗਦਾ ਹਰ ਵਾਰੀ ਕੋਈ ਵੀ ਦਿਨ ਇਹੋ ਜਿਹਾ ਨਹੀਂ ਜਾਂਦਾ ਕਿ ਮੈਂ ਸ਼ਾਪਿੰਗ ਕਰਕੇ ਨਾ ਜਾਵਾਂ, ਕਿਉਂਕਿ ਜਿਹੜੀ ਬਹੁਤ ਵਧੀਆ ਗੱਲ ਹੈ। ਤੇ ਇਹ ਸੀਗੀ ਵੈਰਾਈਟੀ ਜਿਹੜੀ ਆਪਾਂ ਦੇਖੀ, ਸਾਰੀ ਦੀ ਸਾਰੀ ਵੈਰਾਈਟੀ ਤੁਸੀਂ ਦੇਖੀ ਹੈ। ਠੰਡ ਦੇ ਵਿੱਚ ਜਿਹੜੀ ਵੈਰਾਈਟੀ ਤੁਸੀਂ ਪ੍ਰੈਫਰ ਕਰਦੇ ਹੋ ਕਿ ਜਿਹੜੀ ਤੁਹਾਡੀ ਸਟਾਈਲ ਹੈ ਉਹਦੇ ਵਿੱਚ ਕੋਈ ਜਿਹੜਾ ਹੈਗੀ ਦਿੱਕਤ ਨਹੀਂ ਆਣੀ ਚਾਹੀਦੀ, ਸਟਾਈਲ ਬਿਲਕੁਲ ਪਰਫੈਕਟ ਰਹਿਣਾ ਚਾਹੀਦਾ, ਠੰਡ ਦੇ ਵਿੱਚ ਠੰਡ ਨਹੀਂ ਲੱਗਣੀ ਚਾਹੀਦੀ, ਸਟਾਈਲ ਵੀ ਹੋਣਾ ਚਾਹੀਦਾ, ਟੌਰ ਠੱਪਾ ਵੀ ਬਣਨਾ ਚਾਹੀਦਾ ਹੈ। ਤੇ ਇਹ ਸਾਰੀਆਂ ਚੀਜ਼ਾਂ, ਇਹ ਜਿਹੜੇ ਚੈੱਕ ਬਾਕਸਸ ਨੇ, ਉਹ ਵੱਡਾ ਡਿਪੂ ਬਿਲਕੁਲ ਟਿਕ ਕਰ ਦਿੰਦਾ ਹੈ। ਤੇ ਤੁਹਾਨੂੰ ਪ੍ਰਾਈਸ ਦੇ ਵਿੱਚ ਵੀ ਕੋਈ, ਮੈਂ ਦੇਖ ਸਕਦੀ ਹਾਂ ਕਿ ਸਾਰਾ ਕੁਝ ਸਸਤੇ ਦੇ ਵਿੱਚ ਮਿਲ ਜਾਣਾ, ਕੁਆਲਿਟੀ ਵੀ ਕੰਪਰੋਮਾਈਜ਼ ਨਹੀਂ ਹੁੰਦੀ, ਤਾਂ ਫਿਰ ਤੁਸੀਂ ਕਿਤੇ ਹੋਰ ਕਿਉਂ ਜਾਣਾ? ਤੁਸੀਂ ਆਣਾ ਵੱਡਾ ਡਿਪੂ ਬੰਗਾ ਤੇ। ਤੇ ਜੇਕਰ ਤੁਸੀਂ ਨਹੀਂ ਆ ਸਕਦੇ ਤਾਂ ਤੁਸੀਂ ਸਕਰੀਨ ਤੇ ਦਿੱਤੇ ਗਏ ਨੰਬਰਾਂ ਰਾਹੀਂ ਤੁਸੀਂ ਵੀਡੀਓ ਕਾਲ ਕਰਕੇ, ਮੈਸੇਜ ਕਰਕੇ ਤੁਸੀਂ ਸ਼ਾਪਿੰਗ ਕਰ ਸਕਦੇ ਹੋ। ਤੁਸੀਂ ਜੇਕਰ Online ਸ਼ਾਪਿੰਗ ਕਰਨੀ ਹੈ, ਡਿਲੀਵਰੀ ਤੁਹਾਡੀ ਜਿਹੜੀ ਹੈਗੀ ਉਹ ਤੁਹਾਨੂੰ ਮਿਲ ਜਾਣੀ ਹੈ, ਤੁਹਾਡੇ ਇਨ ਹਾਊਸ ਇੰਡੀਆ ਵੀ ਮਿਲ ਜਾਣੀ ਹੈ, ਇੰਡੀਆ ਦੇ ਵਿੱਚ ਵੀ ਮਿਲ ਜਾਣੀ ਹੈ, ਆਊਟ ਆਫ ਇੰਡੀਆ ਵੀ ਮਿਲ ਜਾਣੀ ਹੈ ਤੇ ਤੁਸੀਂ ਸ਼ਾਪਿੰਗ ਕਰ ਸਕਦੇ ਹੋ। ਇਸੇ ਦੇ ਨਾਲ ਮੈਂ ਨੰਦਨੀ ਅਰੋੜਾ ਤੁਹਾਡੇ ਤੋਂ ਲੈਣੀ ਆ ਇਜਾਜ਼ਤ, haqeeqat TV Punjabi ਤੋਂ।